ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਜੈਤੋ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਅੱਠ ਤੇ ਅੱਠੇ ਦੇ ਅੱਠੇ ਹੀ ਖੀਰੇ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਆਪਣਾ ਜਗਦੀਪ ਸਿੰਘ ਆ ਜੀ, ਐਡਰੈਸ ਜੈਤੋ ਸ਼ਹਿਰ ਆ, ਜ਼ਿਲ੍ਹਾ ਫਰੀਦਕੋਟ ਆ ਜੀ, ਤੇ ਜੈਤੋ ਆ ਕੇ ਬਾਜਾਖਾਨਾ ਰੋਡ ਤੇ ਆਪਣਾ ਘਰ ਹੈ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ।
ਠੀਕ ਹੈ ਵੀਰੇ, ਅੱਜ ਅੱਠ ਨਗ ਆ ਜੀ, ਅੱਠੇ ਹੀ ਖੀਰੇ ਆ, ਗਾਰੰਟੀ ਵਾਲੇ।
ਹਾਂ, ਅੱਠ ਨਗ ਜੀ, ਅੱਠੇ ਖੀਰੇ ਜੀ, ਹਾਂ, ਗਾਰੰਟੀ ਵਾਲੇ।
ਠੀਕ ਹੈ ਜੀ, ਕਿਸੇ ਦੇ ਕੋਈ ਫੋਟ ਸ਼ਾਂਕ ਹੋਵੇ ਤੇ ਦਾਣੇ ਜੀ ਆ ਕਿ ਫੋਟਾਂ?
ਆਹ ਵੱਛੀ ਤੇ ਪਹਿਲੀ ਦੇ ਜੀ ਦੋ ਦਾਣੇ ਲੱਗੇ ਆ ਮਗਰ। ਫੋਟਾਂ ਹੀ ਆ ਬਾਈ, ਇਹ ਰਬੜ ਚੜ ਜਾਣਗੇ ਮਗਰ ਹੈ ਬਾਬਾ।
ਠੀਕ ਹੈ ਜੀ, ਆਪਾਂ ਦਿਖਾ ਦਿੰਨੇ ਆ।
ਹਾਂ, ਤੇ ਪਰ ਇਹਦਾ ਭਾਅ ਉਹ ਜਿਹਾ ਕਰ ਦਾਂਗੇ ਆਪਾਂ, ਜਿਨ੍ਹਾਂ ਨੂੰ ਪਤਾ ਆਪਣੇ ਘਰੇ ਰਬੜ ਚੜਾ ਜਾਣਗੇ।
ਸਹੀ ਗੱਲ ਹੈ ਜੀ, ਇਹਦਾ ਤਾਂ ਕੋਈ ਵੱਟਾ ਨਹੀਂ। ਇਹ ਤਾਂ ਆਪਾਂ ਹੋਰਾਂ ਵੀਰਾਂ ਨੂੰ ਵੀ ਦੱਸ ਦਿੰਨੇ ਬਈ ਕਿਸੇ ਦੇ ਫੋਟਾਂ ਹੋਣ ਤਾਂ ਬੱਚੇ ਬੱਚੇ ਜੋ ਉਹਤੇ ਰਬੜ ਚੜ੍ਹ ਜੇ ਤੇ ਲੈ ਜਾਂਦੀਆਂ ਹੁੰਦੀਆਂ, ਪਰ ਹੋਵੇ ਛੋਟਾ ਬੱਚਾ ਹੀ। ਇਹਦਾ ਭਾਅ ਕਿੱਡਾ ਕੁ?
ਇਹਦਾ ਪੰਜ ਹਜ਼ਾਰ ਰੁਪਏ ਮੁੱਲ ਆਫਰ ਹੀ ਹੈ ਜੀ, ਉਹ ਜਿਹਾ ਪਾਵਾਂਗੇ।
ਆਫਰ ਹੀ ਆ। ਠੀਕ ਹੈ ਜੀ, ਫੋਟਾਂ ਕਹਿੰਦੀਆਂ ਵੀ ਕੀ ਆ ਬਈ, ਦੁੱਧ ਤਾਂ ਉਨਾ ਹੀ ਦੇਣਾ ਇਹਨੇ, ਫੋਟਾਂ ਨੇ ਕੀ ਕਹਿਣਾ, ਲੈ ਵੀ ਜਾਣੀ ਆ।
ਬੱਚੀ ਸੋਹਣੀ। ਹਾਂ ਹਾਂ, ਦੁੱਧ ਵੀ ਉਹਨਾਂ ਦੇਣਾ ਜੀ, ਬਾਕੀ ਲੈ ਵੀ ਜਾਣੇ ਆ ਜੀ। ਪਰ ਆਪ ਜੇ ਅਸੀਂ ਰਬੜ ਚੜਾਉਂਦੇ ਸਾਡੇ ਪਰ ਆਏ ਵਿਕਰੀ ਚ ਪੰਦਰਾਂ ਦਿਨ ਲੱਗ ਜਾਂਦੇ, ਕਿ ਪੰਜ ਚਾਰ ਦਿਨ ਥਣ ਡਿੱਗਣ ਤੇ ਲੱਗ ਜਾਂਦੇ ਹਫ਼ਤੇ ਦਸ ਪਾਸ।
ਹਫ਼ਤੇ ਦੇ ਆਸ-ਪਾਸ ਸਮਾਂ ਲੱਗ ਜਾਂਦਾ ਗਾ।
ਚੱਲ ਨੂੰ ਸਾਂ ਦਾ ਅਗਲਾ ਗਾਂਹ ਜਾ ਘਰੇ ਘਰ ਵਾਲਾ ਚੜਾ ਲਵੇ।
ਬਹੁਤ ਜਾ ਕੇ ਅਗਲੇ ਨੇ ਰੱਖਣੀ ਆ, ਉਹ ਚੜਾ ਲਵੇ, ਉਹਦਾ ਕੋਈ ਵੱਟਾ ਨੀ ਗਾ।
ਹਾਂ ਹਾਂ, ਵੱਛੀ ਸੁਥਰੀ ਆ ਜੀ, ਮੈਂ ਬੋਦੀ ਵਾਲੀ ਵੱਛੀ ਆ, ਚਮਕ ਵਾਲੀ ਵੱਛੀ ਆ।
ਬੱਚੀ ਚੰਗੀ ਹੈ, ਜਾਤ ਦੇ ਪੱਖ ਤੋਂ ਚੰਗੀ ਹੈ। ਪੰਜ ਹਜ਼ਾਰ ਚ ਵੀਰੇ ਆਉਂਦਾ ਵੀ ਕੀ ਅੱਜ ਕੱਲ੍ਹ। ਠੀਕ ਹੈ ਵੀਰੇ, ਤੇ ਦੋ ਤੇ ਤਿੰਨ ਨੰਬਰ ਇਹਨਾਂ ਦੇ ਕੋਈ ਫੋਟ ਸ਼ਾਂਕ?
ਆ ਨਹੀਂ, ਤਿੰਨੇ ਬੱਚੇ ਸਾਫ ਆ ਜੀ, ਤਿੰਨਾਂ ਦਾ ਨੌ ਨੌ ਹਜ਼ਾਰ ਰੁਪਏ ਮੁੱਲ ਆ ਜੀ, ਸਤਾਈ ਹਜ਼ਾਰ ਰੁਪਏ।
ਅੱਛਾ, ਇਹ ਤਿੰਨਾਂ ਦਾ।
ਹਾਂਜੀ ਹਾਂ, ਆਹ ਵੱਛੀ ਦੀ ਝੋਲੀ ਬਹੁਤ ਚੰਗੀ ਹੈ।
ਬਾਕੀ ਕੁਆਲਿਟੀ ਚੰਗੀ ਹੈ ਜੀ ਤਿੰਨਾਂ ਦੀ। ਕਿਸੇ ਦੇ ਇਹਨਾਂ ਤਿੰਨਾਂ ਚੋਂ ਕਿਸੇ ਦੇ ਲਓ ਜੀ, ਝੋਲੀ ਬੜੀ ਖੂਬਸੂਰਤ ਹੈ ਇਹਦੀ ਵੀ, ਇਹਦੀ ਵੀ ਚੈੱਕ ਕਰ ਲਓ, ਇਹਦੀ ਵੀ ਸੋਹਣੀ ਹੈ।
ਨਾ ਨਾ, ਕਿਸੇ ਦੇ ਨਹੀਂ ਜੀ, ਬੜੀ ਖੂਬਸੂਰਤ ਹੈ ਜੀ। ਹਾਂਜੀ, ਇਹਦੇ ਵਿਚਾਰ ਹੀ ਥਾਂ ਬਹੁਤ ਸੋਹਣੇ ਜੀ।
ਠੀਕ ਹੈ ਜੀ, ਇਹਦੇ ਵੀ ਚਾਰ ਹੀ ਆ, ਆਪਾਂ ਇਹਦੇ ਵੀ ਚਾਰ ਕਰਾ ਦਿੰਨੇ ਆ।
ਹਾਂਜੀ
ਲਓ ਜੀ, ਤੇ ਇਹਨਾਂ ਦਾ ਨੌ ਨੌ ਹਜ਼ਾਰ ਰੁਪਈਆ, ਨੌ ਤੀਆ ਹੋ ਗਿਆ ਸਤਾਈ ਹਜ਼ਾਰ। ਤੇ ਜੇ ਤਿੰਨੇ ਇਕੱਠੀਆਂ ਲੈ ਜੇ ਸੱਜਣ ਕੋਈ
ਹਾਂਜੀ ਹਾਂਜੀ, ਤੋਰ ਦੇ ਦੋ ਬੱਚੇ। ਹਾਂ, ਇਕੱਠੀਆਂ ਤਾਂ ਵੱਧ ਮਾਨਤਾਨ ਕਰ ਦਾਂਗੇ, ਜੇ ਇਕੱਲੀ ਲੈਣੀ ਤਾਂ ਤਾਂ ਵੀ ਨੌ ਨੌ ਹਜ਼ਾਰ ਜਿਵੇਂ ਮਰਜ਼ੀ ਬੰਦਾ ਕਰ ਲੇ।
ਮਾਨ ਤਾਂ ਠੀਕ ਆ, ਕੱਲੀ ਕੱਲੀ ਲੈਣੀ ਆ ਤਾਂ ਨੌ ਨੌ ਹਜ਼ਾਰ ਆ, ਜੇ ਤਿੰਨੇ ਕੋਈ ਮਿਲਾ ਕੇ ਲੈ ਜੇ ਤਾਂ ਚਲੋ ਮਾਨ ਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ।
ਹਾਂ, ਉਹ ਵੀ ਇਕੱਲੀ ਵੀ ਦੇ ਦਾਂ।
ਬਾਕੀ ਵੱਛੀਆਂ ਤਿੰਨੇ ਹੀ ਚੰਗੀਆਂ ਹੈਗੀਆਂ, ਚਾ ਝੋਲੀ ਚੰਗੀ ਆ, ਬਾਕੀ ਫੋੜ ਸ਼ਾਂਕ ਭੂਰਾ ਵੀ ਨਹੀਂ ਇਹਨਾਂ ਦੇ, ਕੁਆਲਿਟੀ ਦੇ ਪੱਖ ਤੋਂ ਪੂਰੀਆਂ ਟੌਪ ਦੀਆਂ।
ਬਾਕੀ ਬਰੀਡ ਵਾਲੇ ਬੱਚੇ ਆ ਜੀ, ਛੋਟੇ ਕੰਨ ਬੋਦੀ ਵਾਲੀਆਂ ਬੱਚੀਆਂ ਤਿੰਨੇ।
ਸਹੀ ਗੱਲ ਹੈ ਜੀ, ਬੋਦੀ ਵਾਲੀਆਂ ਵੱਛੀਆਂ। ਲੈ ਚੱਲੀ ਵੀਰੇ, ਸਤਾਈ ਹਜ਼ਾਰ ਬਣਦਾ ਵੈਸੇ ਤਾਂ ਤਿੰਨਾਂ ਦਾ, ਜੇ ਕੱਲੀ ਕੱਲੀ ਲੈਨੇ ਆ ਤੇ ਸਤਾਈ ਹਜ਼ਾਰ ਚੋਂ ਖੁੱਲ੍ਹਾ ਹੀ ਮਾਣ ਤਾਣ ਹੋ ਜਾਊਗਾ। ਫੋਨ ਲਾ ਲਿਓ ਬਾਈ ਨੂੰ, ਕਿਉਂਕਿ ਜਦੋਂ ਇਕੱਠੀਆਂ ਕੋਈ ਸੱਜਣ ਲੈ ਲੈਂਦਾ ਨਾ ਤਾਂ ਬਾਈ ਨੂੰ ਵੀ ਵੇਚਣੀਆਂ ਸੌਖੀਆਂ ਹੁੰਦੀਆਂ। ਚਲੋ ਨਫਾ ਤਾਂ ਜਾਇਜ਼ ਕਮਾਈ ਲੈਣੀ ਹੁੰਦੀ, ਉਹ ਤਾਂ ਵੀਰੇ ਲੈਣੀ ਆ, ਪਰ ਕੱਲੀ ਕੱਲੀ ਤੇ ਫਰਕ ਪੈ ਜਾਂਦਾ ਜੀ।
ਹਾਂ, ਬੱਚੇ ਬਾਈ ਸਾਰੇ ਬਰੀਡ ਵਾਲੇ, ਕੋਈ ਕ੍ਰਾਸ ਨਹੀਂ ਬੱਚਾ, ਸਾਰੀਆਂ ਬੋਦੀ ਵਾਲੀਆਂ ਬੱਚੀਆਂ ਨੇ ਜੀ।
ਸਹੀ ਗੱਲ ਹੈ ਜੀ। ਤੇ ਆਪਣੇ ਆ ਗਿਆ ਜੀ ਨਗ ਆ ਗਿਆ ਪੰਜ ਤੇ ਛੇ ਨੰਬਰ ਜੀ।
ਹਾਂਜੀ,
ਇੱਦਾਂ ਦੀ ਵੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਇਹ ਡੱਬੇ ਪ੍ਰਿੰਟ ਵਾਲੇ ਆ ਗਏ, ਇਹਦੀ ਝੋਲੀ ਬਹੁਤ ਖੂਬਸੂਰਤ ਹੈ ਜੀ।
ਇਹਦੀ ਬਹੁਤ ਚੰਗੀ,
ਇਹਦੀ ਵੀ ਲਓ ਜੀ, ਇਹਦੀ ਵੀ ਖੂਬਸੂਰਤ ਆ, ਪ੍ਰਿੰਟ ਬਹੁਤ ਸੋਹਣਾ ਜੀ, ਕੁਆਲਿਟੀ ਬਹੁਤ ਚੰਗੀ ਆ। ਇਹਨਾਂ ਦੀ ਉਮਰ ਲਗਭਗ ਕਿੰਨੀ ਹੋਊ ਵੀਰੇ?
ਬਹੁਤ ਚੰਗੇ। ਇਹ ਸੱਤ ਸੱਤ ਮਹੀਨੇ, ਅੱਠ ਅੱਠ ਮਹੀਨੇ ਹੋ ਗਏ ਜੀ ਇਹਨਾਂ ਦੇ।
ਸੱਤ ਸੱਤ ਅੱਠ ਅੱਠ ਮਹੀਨੇ।
ਹਾਂਜੀ, ਸੱਤ ਸੱਤ ਮਹੀਨੇ।
ਠੀਕ ਹੈ ਜੀ, ਸੱਤ ਸੱਤ ਅੱਠ ਅੱਠ ਮਹੀਨੇ ਇਹਨਾਂ ਦੀ ਉਮਰ ਆ। ਕੁਆਲਿਟੀ ਕਰਮ ਵਾਲੀਆਂ ਦੀ ਦੋਨਾਂ ਦੀ ਚੰਗੀ ਆ। ਤੇ ਇਹ ਫਿਰ ਜੋੜੇ ਦਾ ਹੀ ਮੁੱਲ ਕਰਨਾ ਜੀ ਆਪਾਂ?
ਹਾਂ, ਜੋੜੇ ਦਾ ਪੱਚੀ ਹਜ਼ਾਰ ਰੁਪਏ, ਸਾਢੇ ਬਾਰਾਂ ਬਾਰਾਂ ਹਜ਼ਾਰ, ਮਾਨ ਤਾਨ ਕਰ ਦਾਂਗੇ ਜੀ ਬੰਦਾ।
ਠੀਕ ਹੈ ਜੀ, ਸਾਢੇ ਬਾਰਾਂ ਬਾਰਾਂ ਲੈ ਚੱਲੀ ਵੀਰੇ, ਸਾਢੇ ਬਾਰਾਂ ਬਾਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ, ਦੋਨਾਂ ਦੀ ਚੰਗੀ ਆ। ਜੋੜੇ ਦਾ ਪੱਚੀ ਹਜ਼ਾਰ ਆ, ਕੱਲੀ ਕੱਲੀ ਦਾ ਸਾਢੇ ਸਾਢੇ ਬਾਰਾਂ ਹੋ ਗਿਆ, ਵਿੱਚੋਂ ਥੋੜਾ ਕਨਾ ਮਾਣ ਤਾਣ ਹੋ ਜੂ। ਫੋਟ ਛਾਂਕ ਇਹਨਾਂ ਦੇ ਵੀ ਨਹੀਂ, ਕੱਚੀਆਂ ਖੀਰੀਆਂ ਨੇ, ਬੱਚੇ ਹੀ ਆ ਹਜੇ, ਸਾਂਭਣ ਵਾਲੀਆਂ ਚੀਜ਼ਾਂ ਨੇ ਵੀਰੇ।
ਬੱਚੇ ਹੀ ਆ ਜੀ, ਸਾਂਭਣ ਵਾਲੇ ਆ ਜੀ। ਬਰੀਡ ਪੱਖੋਂ ਇੱਕ ਨੰਬਰ ਆ ਬਾਈ ਜੀ ਦੋਨੇ ਬੋਦੇ ਵਾਲੀਆਂ
ਸਹੀ ਗੱਲ ਆ ਜੀ। ਇਹੀ ਵੀਰੇ ਇਹਨਾਂ ਦੀ ਦੋ ਤੋਂ ਤਿੰਨ ਮਹੀਨੇ ਚੰਗੀ ਸੇਵਾ ਹੋ ਜੇ ਤੇ ਧੰਨ ਧੰਨ ਹੋ ਜੂਗੀ।
ਬੱਚੇ।
ਕੁਆਲਿਟੀ ਬੜੀ ਚੰਗੀ ਆ ਜੀ, ਬਾਕੀ ਦੇਖ ਸਕਦੇ ਹੋ ਤੁਸੀਂ, ਬੱਚੇ ਹੀ ਆ ਜੀ ਹਜੇ ਛੋਟੇ। ਪੱਚੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ ਜੀ। ਤੇ ਦੋ ਨਗ ਬਾਈ ਕੋਲ ਵੱਡੇ ਰਹਿ ਗਏ, ਹਾਈਟ 'ਚ ਹੀ ਵੱਡੇ ਆ, ਹੈ ਤਾਂ ਖੀਰੇ ਹੀ ਆ ਬਾਈ ਆ ਬੱਚੇ, ਗਾਰੰਟੀ ਵਾਲੀਆਂ।
ਹਾਂ, ਕੱਚੀਆਂ ਖੀਰੀਆਂ ਬਈ ਉਹ ਵੀ। ਹਾਂਜੀ, ਮੈਂ ਦੰਦ ਚੈੱਕ ਕਰਾ ਦਿੰਦਾ ਜੀ।
ਆਪਾਂ ਚੈੱਕ ਕਰਾ ਦਿੰਨੇ, ਕੋਈ ਗੱਲ ਨਹੀਂ, ਬੰਨ ਲਓ ਜੀ ਇਹ ਤੁਸੀਂ ਬੱਚੀਆਂ। ਇਹਨੂੰ ਚੈੱਕ ਕਰਾ ਪਹਿਲਾਂ ਵੈੜ ਨੂੰ ਵੀਰੇ, ਕਾਲੇ ਰੰਗ ਦੀ ਆ ਜਿਹੜੀ, ਗਾਰੰਟੀ ਵਾਲੀਆਂ। ਇਹ ਤੁਹਾਨੂੰ ਤਾਂ ਦਿਖਾ ਦਿੰਨੇ, ਉਹ ਤਾਂ ਚੱਲ ਬੱਚੇ ਹੀ ਆ। ਲਓ ਜੀ, ਕਹਿਣ ਦੀ ਗੱਲ ਨਹੀਂ, ਜਿਹੜੀ ਗੱਲ ਹੋਊਗੀ ਉਹੀ ਨਿਕਲੂ। ਤੇ ਝੋਲੀ ਵੀ ਕਰ ਲਓ ਚੈੱਕ ਕਰਮ ਵਾਲੀ ਦੀ, ਪੂਰੀ ਟੌਪ ਦੀ ਝੋਲੀ ਹੈ ਜੀ।
ਝੋਲੀ ਬਹੁਤ ਸੋਹਣੀ ਹੈ ਜੀ।
ਫੋਟ ਸ਼ਾਂਕ ਭੋਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਇਹਦਾ ਬਸ ਕਾਬਲ ਹੀ ਆ ਲਗਭਗ ਏ ਆਈ ਦੇ ਜੀ।
ਇਹ ਇਹਦੀ ਕਾਬਾ ਕੱਦ ਕੁੱਦ ਦੀ ਚਾਰ ਫੁੱਟ ਤੋਂ ਪਲੱਸ ਆ ਜੀ ਕੱਦ ਵੀ ਇਹਦਾ।
ਹੋਊਗਾ ਜੀ, ਹੋਊਗਾ ਪਲੱਸ ਆਰਾਮ ਨਾਲ ਹੀ। ਚੰਗੀ ਆ, ਜਾਤ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ। ਇਹਦਾ ਫਿਰ ਕੱਲੀ ਦੇ ਕੀ ਮੁੱਲ ਕਰ?
ਇਹ ਇਕੱਲੀ ਦਾ ਵੀਹ ਹਜ਼ਾਰ ਰੁਪਏ ਮੰਗਦੇ, ਮਾਨ ਤਾਨ ਕਰਦੇ ਜੀ।
ਜੈ ਜੀ, ਆਫਰ ਹੀ ਆ ਜੀ, ਵੀਹ ਹਜ਼ਾਰ ਰੁਪਈਆ ਕੱਲੀ ਦਾ ਡਿਮਾਂਡ ਆ।
ਹਾਂਜੀ ਜਮਾਂ। ਹਾਂਜੀ,
ਕੱਚੀ ਖੀਰੀ ਆ ਵੀਰੇ ਹਜੇ ਇਹ, ਨਗੀਨਾ ਪੀਸ। ਤੇ ਆਹ ਸਾਹੀਵਾਲ ਤੇ ਜਰਸੀ ਦਾ ਆ ਗਿਆ ਜੀ ਕ੍ਰੋਸ ਜਾਂ ਥੋੜਾ ਜਿਹਾ, ਕੁਆਲਿਟੀ ਇਹਦੀ ਵੀ ਚੰਗੀ ਆ। ਹੁਣ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ। ਇਹ ਵੀ ਬਾਈ ਦੱਸਦਾ ਕਿ ਕੱਚੀ ਖੀਰੀ ਆ। ਇਹਦੇ ਵੀ ਹੈ ਨਹੀਂ ਵੀਰੇ ਫੋਟ ਸ਼ਾਂਕ?
ਨਾ ਕੋਈ ਚਾਰ ਹੀ ਥਾਣਾ ਜੀ।
ਠੀਕ ਆ, ਇਹਦੀ ਕੀ ਡਿਮਾਂਡ ਆ ਜੀ?
ਇਹ ਤੇਰਾਂ ਹਜ਼ਾਰ ਰੁਪਏ।
ਇਹਦੀ ਤੇਰਾਂ ਹਜ਼ਾਰ ਰੁਪਈਆ।
ਹਾਂਜੀ,
ਚਲੋ ਜਿਹੜਾ ਸਾਹੀਵਾਲ ਨੂੰ ਪਸੰਦ ਆ ਜਿਨ੍ਹਾਂ ਨੂੰ,
ਹਾਂ ਲਾ ਇਹਦਾ ਦੁੱਧ ਛੇ ਤੋਂ ਪੈਣ ਸ਼ੁਰੂ ਹੁੰਦੀ ਹੈ ਬਈ ਇਹਨਾਂ ਦੀ, ਜਿਨ੍ਹਾਂ ਨੇ ਜਿਨ੍ਹਾਂ ਨੇ ਇਹ ਲੈਣੀ ਉਹ ਉਹਨਾਂ ਨੇ ਇਹੀ ਲੈਣੀ ਹੈ।
ਵੱਧ ਹੀ ਆ ਇਹਦਾ ਜੀ। ਸਹੀ ਗੱਲ ਆ, ਉਹਨਾਂ ਨੇ ਇਹੀ ਲੈਣੀ ਆ ਜਿਹਨੂੰ ਜਿਹੜੀ ਨਗ ਕੋਈ ਪਸੰਦ ਆਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।